ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਨਾ ਅੱਜ ਫੋਰਚੂਨਰ ਗੱਡੀ ਲੈ ਕੇ ਆਇਆ, ਜਾਣੀ ਕਿ ਜਮਦੂਤ ਦਾ ਝੋਟਾ ਲੈ ਕੇ ਆਇਆ। ਉਦਾਂ ਤਾਂ ਗੱਡੀਆਂ ਤੁਹਾਨੂੰ ਮੈਂ ਬੜੀਆਂ ਦਿਖਾਈਆਂ ਨੇ, ਪਰ ਇਹ ਗੱਡੀ ਕੁਝ ਖਾਸ ਹੈ। ਖਾਸ ਗੱਡੀ ਇਸ ਕਰਕੇ ਆ ਕਿਉਂਕਿ ਅੱਜ ਨਾ ਅਸੀਂ ਪਿੰਡ ਰਤੋਵਾਲ ਦੇ ਵਿੱਚ ਪਹੁੰਚੇ ਹੋਏ ਆ। ਅੱਜ ਬਾਈ ਸੁਰਿੰਦਰ ਮਾਨ ਦੇ ਘਰੇ ਪਹੁੰਚੇ ਹੋਏ ਆ, ਅੱਜ ਮੈਡਮ ਕਰਮਜੀਤ ਕੰਮੋ ਦੇ ਘਰੇ ਪਹੁੰਚੇ ਹੋਏ ਆ। ਭਾਜੀ ਹੋਰਾਂ ਦੀ ਗੱਡੀ ਸੇਲ ਹੈ, ਕੰਡੀਸ਼ਨ ਦੀ ਸਾਰੀ ਗੱਡੀ ਓਰੀਜਨਲ ਹੈ। ਤੁਹਾਨੂੰ ਪਤਾ ਹੀ ਹੈ ਵੀ ਕਲਾਕਾਰ ਕਿੰਨੀ ਸਾਂਭ ਨਾਲ ਗੱਡੀ ਰੱਖਦੇ ਆ, ਓਨੀ ਸਾਂਭ ਨਾਲ ਹੀ ਗੱਡੀ ਰੱਖੀ ਹੋਈ ਆ। ਵੀਹ ਇੰਚ ਲਾਈਟ ਟਾਇਰ ਦਿਖਾ ਦੀ ਬਈ ਗੱਡੀ ਦੇ, ਬਿਲਕੁਲ ਪਲਾਟੀ ਦੇ ਨੇ ਜਿਵੇਂ ਅਲਾਏ ਪਵਾਏ ਹੋਏ ਆ ਚਾਰੇ ਪਾਸੇ। ਧਰਮੇ ਗੱਡੀ ਦੇ ਨਾ ਗੇੜਾ ਦੇ ਕੇ ਆ, ਸਾਰੀ ਗੱਡੀ ਓਰੀਜਨਲ ਹੈ ਕੱਲੇ ਬੰਪਰਾਂ ਨੂੰ ਛੱਡ ਕੇ। ਤੇ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣੀ ਆ ਨਾ, ਚੌਦਾਂ ਮਾਡਲ ਹੈ, ਚੱਲ ਚਲਾਵੇ ਦੀ, ਇੰਜਣ ਗੇਅਰ, ਏਸੀ ਹੀਟਰ ਦੀ ਪੂਰੀ ਗੱਡੀ ਘੈਂਟ ਹੈ। ਆਟੋਮੈਟਿਕ ਗੱਡੀ ਹੈ, ਮਾਡਲ ਚੌਦਾਂ ਭਾਜੀ, ਹਨਾ?
ਹਾਂਜੀ, ਏਜੰਸੀ ਰਿਕਾਰਡ।
ਏਜੰਸੀ ਚੋਂ ਹਰ ਇੱਕ ਸਰਵਿਸ ਵੀ ਹੋਈ ਹੋਈ ਹੈ, ਕੰਮਕਾਰ ਦੀ ਪੂਰੀ ਗੱਡੀ ਓਕੇ ਹੈ। ਤਿੰਨੇ ਚਾਬੀਆਂ ਗੱਡੀ ਦੀਆਂ ਨਾਲ ਮਿਲਣਗੀਆਂ। ਹੁਣ ਜੇ ਕਿਸੇ ਸੱਜਣ ਨੇ ਖਰੀਦਣੀ ਆ ਇਹ ਗੱਡੀ, ਹੁਣ ਅਸੀਂ ਤੇਜਿੰਦਰ ਭਾਜੀ ਦੇ ਸ਼ੋਰੂਮ ਤੇ ਭੇਜਤੀ ਬੜੇ ਪਿੰਡ ਦੇ ਵਿੱਚ। ਨੰਬਰ ਭਾਜੀ ਦਾ ਕੈਪਸ਼ਨ ਦੇ ਵਿੱਚ ਚਲਾਤਾ, ਹੁਣੀ ਫੋਨ ਲਾ ਲਓ ਜੇ ਕਿਸੇ ਨੇ ਫੁੱਲ ਗਾਰੰਟੀ ਵਾਲੀ ਗੱਡੀ, ਫੋਰਚੂਨਰ ਗੱਡੀ ਲੈਣੀ ਹੈ ਨਾ। ਆਹ ਖੜੀ ਆ ਤੁਹਾਡੇ ਸਾਹਮਣੇ, ਪੂਰੀ ਟਣਾ ਟਨ ਗੱਡੀ ਆ, ਕੋਕਾ ਪੀਸ ਗੱਡੀ ਆ, ਅੱਤ ਬੰਬ ਜਿਹਨੂੰ ਕਹਿ ਦਈਏ, ਸਾਰਾ ਕੁਝ ਇਹ ਇਹਦੇ ਮੂਹਰੇ ਸ਼ਬਦ ਫੇਲ ਨੇ। ਧਰਮੇ ਵਿੱਚ ਗੱਡੀ ਦੇ ਨਾ ਕੈਮਰਾ ਮਾਰਦੇ ਕਰ, ਇੰਟੀਰੀਅਰ ਦੀ ਗੱਡੀ ਚੈੱਕ ਕਰਵਾ ਦੇ, ਪੂਰੀ ਘੈਂਟ ਗੱਡੀ ਹੈ। ਚਾਹੇ ਸ਼ੀਟ ਕਵਰਾਂ ਦੀ ਗੱਲ ਕਰ ਲਈਏ, ਚਾਹੇ ਇੰਟੀਰੀਅਰ ਦੀ ਗੱਲ ਕਰ ਲਈਏ, ਜਾਣੀ ਕਿ ਯਾਰ ਬਹੁਤ ਹਿੱਟ ਗੱਡੀ ਹੈ। ਕਰੋ ਸੰਪਰਕ ਜੇ ਕੋਈ ਫੁੱਲ ਗਾਰੰਟੀ ਵਾਲੀ ਗੱਡੀ ਖਰੀਦਣ ਦਾ ਚਾਹਵਾਨ ਆ ਨਾ। ਨੰਬਰ ਤੇਜਿੰਦਰ ਭਾਜੀ ਦਾ ਕੈਪਸ਼ਨ ਦੇ ਵਿੱਚ ਲਿਖਤਾ, ਆਜੋ ਕਰਾ ਫਟਾਫਟ।